ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤਨ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਰਬੱਤ ਦਾ ਭਲਾ ਕਰੋ ਬਾਬਾ ਜੀ ਮਿਹਰ ਕਰੋ ਔਖੀ ਕੜੀ ਨਾ ਦੇਖਣ ਦੀ ਕਰੋ ਕਿਰਪਾ ਸੰਤਨ ਸਿੰਘ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੀ ਕਿਰਪਾ ਕਰੋ ਮਿਹਰ ਕਰੋ ਸਰਬੱਤ ਦਾ ਭਲਾ ਕਰੋ ਔਖੀ ਕੜੀ ਨਾ ਦੇਖਣ ਦੀ ਕਰੋ ਕਿਰਪਾ ਸਭਈ ਜਹਾਂ ਦੇ ਕਾਰ ਆਪ ਜੀ ਸਭਈ ਜਹਾਂ ਦੇ ਕਾਰ ਸਤਿਨਾਮ ਵਾਹਿਗੁਰੂ ਸਾਹਿਬ ਜੀ ਤੇਲੰਗ ਘਰ ਦੂਜਾ ਮਹਿਲਾ ਪੰਜਵਾਂ ਤੋਦ ਬਿਨਾ ਦੂਜਾ ਨਹੀਂ ਕੋਇ ਤੂੰ ਕਰਤਾਰ ਕਰ ਰਹੇ ਸੋ ਹੋਏ ਤੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਪ ਮਾਨਕ ਏਕ ਤੋਦ ਬਿਨਾ ਧੋ ਜਾਣ ਨਹੀਂ ਕੋਏ ਤੂੰ ਕਰਤਾਰ ਕਰ ਸੋ ਹੋਏ ਤੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਪ ਨਾਨਕ ਏਕ ਸਭ ਉਹ ਪਰ ਪਰ ਬ੍ਰਹਮ ਦਾਤਾਰ ਤੇਰੀ ਤੇਕ ਤੇਰਾ ਆਧਾਰ ਤੇਰਾ ਹਾਵ ਹੈ ਤੂੰ ਹੈ ਤੂੰ ਹੋਵਨ ਹਾਰ ਅਗਮ ਅਗਾਦੇ ਊਚ ਆਪਾਰ ਜੋਤਿ ਦੇ ਸੇਵ ਤਿਨ ਭਉ ਦੁਖ ਨਾ ਹੈ ਗੁਰ ਪ੍ਰਸਾਦ ਨਾਨਕ ਗੁਣ ਗਾਏ ਜੋ ਇਸ ਸੋ ਤੇਰਾ ਰੂਪ ਗੁਣ ਨਿਧਾਨ ਗੋਬਿੰਦ ਅਨੂਪ ਸਿਮਰ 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 ਜਨ ਸੋਏ ਨਾਨਕ ਕਰਮ ਪ੍ਰਾਪਤ ਹੋਏ ਜਿਨ ਜਪਿਆ ਤਿਸ ਕੋ ਬਲਹਾਰ ਤਿਸ ਕੇ ਸੰਗ ਤਰ ਸੰਸਾਰ ਕਹੋ ਨਾਨਕ ਪ੍ਰਭ ਲੋਚਾ ਪੂਰਾ ਸੰਤ ਜਨ ਕੀ ਵਾਸੋ ਤੋਰਾ ਜਿਨ ਜਪਿਆ ਤਿਸ ਕਬਲ ਹਾਰ ਤਿਸ ਕ ਸੰਗ ਤਰ ਸੰਸਾਰ ਕਹੋ ਨਾਨਕ ਪ੍ਰਭ ਲੋਚਾ ਪੂਰਾ ਸੰਤ ਜਨਾਂ ਕੀ ਬਾਸ਼ੋ ਤੋਰ ਵਾਹਿ ਹੈ ਗੁਰੂ ਜੀ ਦਾ ਖਲਸਾ ਵਾਹਿ ਹੈ ਗੁਰੂ ਜੀ ਦੀ ਫਤਹਿ ਤੇ ਲੰਗ ਘਰ ਦੂਜਾ ਮਹਿਲਾ ਪੰਜਵਾ ਤਦ ਬਿਨ ਦੂਜਾ ਨਹੀਂ ਕੋਏ ਤੂੰ ਕਰਤਾਰ ਕਰਹਿ ਸੋ ਹੋਏ ਤੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਪ ਨਾਨਕ ਇਕ ਗੁਰੂ ਪਿਆਰ ਵਾਲਿਓ ਅਜਦਾ ਪਾਵਨ ਮੁਖਵਾਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਤਿਲੰਗ ਰਾਗ ਅੰਦਰ ਪਾਵਨ ਅੰਗ 723 ਅਤੇ 24 ਉੱਤੇ ਸੁਭਾਏਮਾਨ ਸਤਿਗੁਰ ਪਾਤਸ਼ਕੰਦਨ ਦਾਤਾ ਜੀ ਤੇਰੇ ਤੋਂ ਬਿਨਾ ਕੋਈ ਦੂਜਾ ਨਹੀਂ ਜੋ ਤੇਰੇ ਸਮਾਨ ਹੋਵੇ ਤੇਰੇ ਬਰਾਬਰ ਹੋਵੇ ਇਹ ਕਰਤਾਰ ਇਹ ਕਰਤਾ ਜੀਓ ਜੋ ਕੁਝ ਤੁਸੀਂ ਕਰਦੇ ਹੋ ਉਹੀ ਹੀ ਕੁਝ ਹੁੰਦਾ ਹੈ ਤੇ ਤੁਹਾਡੇ ਅਨੁਸਾਰ ਜਦੋਂ ਸਭ ਕੁਝ ਹੁੰਦਾ ਹੈ ਤੇ ਮੈਂ ਤਾਂ ਕੇਵਲ ਤੁਹਾਡਾ ਆਸਰਾ ਤੱਕਿਆ ਹੈ ਮਨ ਨੂੰ ਤੁਹਾਡੀ ਤੇਕ ਦਿੱਤੀ ਹੈ ਤੇ ਇੱਕੋ ਗੱਲ ਸਮਝਾਉਣਾ ਇਹ ਮਨਾ ਹਮੇਸ਼ਾ ਹੀ ਉਸ ਇੱਕ ਨੂੰ ਜਪਿਆ ਕਰ ਜਿਹੜਾ ਸਭ ਕੁਝ ਕਰਨ ਤੇ ਕਰਾਉਣ ਵਾਲਾ ਹੈ ਤਾਂ ਹੀ ਸਤਿਗੁਰ ਪਾਤਸ਼ਾਹ ਰੋਜ਼ ਸਾਨੂੰ ਸਮਝਾਉਂਦੇ ਨੇ ਕਿ ਮਨ ਨੂੰ ਕਹਿ ਕਿਛ ਨਾਹੀਂ ਹਾਥ ਪਿਆਰੇ ਆ ਬੰਦੇ ਦੇ ਹੱਥ ਕੁਝ ਨਹੀਂ ਹੈ ਕਰਨ ਕਰਾਵਨ ਸਰਬ ਕੋ 나ਥ ਸਭ ਕੁਝ ਕਰਨ ਤੇ ਕਰਾਵਣ ਵਾਲਾ ਉਹ ਅਕਾਲ ਪੁਰਖ ਉਸ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਵਾਰੀਏ ਕਿਉਂਕਿ ਜਿਹੜਾ ਉਸ ਨਾਲ ਜੁੜ ਜਾਂਦਾ ਹੈ ਉਹਦੀ țeਕ ਰੱਖਦਾ ਹੈ ਫਿਰ ਉਹ ਸਭ ਤੋਂ ਉੱਚਾ ਤੇ ਸੋਚਾ ਬਣ ਜਾਂਦਾ ਹੈ ਕਿਉਂ ਕਿ ਕਿਉਂਕਿ ਪਰਮਾਤਮਾ ਦਾ ਸਿਮਰਨ ਵੀ ਬੜਾ ਉੱਚਾ ਹੈ ਅਸੀਂ ਪੜਦੇ ਹਾਂ ਨਾ ਕਿ ਪ੍ਰਭ ਕਾ ਸਿਮਰਨ ਸਭ ਤੋਂ ਉੱਚਾ ਤੇ ਪ੍ਰਭ ਕਾ ਸਿਮਰਨ ਉਧਰੇ ਮੂਚਾ ਵਾਲੀ ਅਵਸਥਾ ਬਣ ਜਾਂਦੀ ਹੈ ਸਤਿਗੁਰ ਕਿਰਪਾ ਕਰਨ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ ਸਭਨਾਂ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਥਾਏ ਭਗਵਨ ਜੀ ਹੋਈਆ ਭੁੱਲਾਂ ਦੇਖਿਆ ਵਾਹਿ ਹੈ ਗੁਰੂ ਜੀ ਕਾ ਖਾਲਸਾ ਵਾਹਿ ਹੈ ਗੁਰੂ ਜੀ ਕੀ ਫਤ